ਸਤਿ ਸ਼੍ਰੀ ਅਕਾਲ ਦੋਸਤੋ, ਭਰਾ ਤੁਹਾਡਾ ਅੱਜ ਲੈ ਕੇ ਆਇਆ ਜੇ ਫੁੱਲ ਪਿਓਰ ਸ਼ਿਫੋਨ ਦਾ ਦੁਪੱਟਾ, ਬਹੁਤ ਸੋਹਣਾ 2.5 ਮੀਟਰ ਲੈਂਥ ਦੇ ਵਿੱਚ। ਉੱਪਰ ਆਏਗਾ ਬਹੁਤ ਸੋਹਣਾ ਸਲੀਕ ਜਿਹਾ, ਦੇਖੋ ਦਸੂਤੀ ਦਾ ਵਰਕ ਹੋਇਆ ਜੇ। 2.5 ਮੀਟਰ ਲੈਂਥ ਦੇ ਵਿੱਚ ਫੁੱਲ ਪਿਓਰ ਸ਼ਿਫੋਨ ਦਾ ਦੁਪੱਟਾ ਜੇ। ਵਾਈਟ ਦੁਪੱਟਾ ਲੈਣ ਜਾਈਏ 450 ਰੁਪਏ ਦਾ ਵਾਈਟ ਦੁਪੱਟਾ, ਬਟ ਤੁਹਾਡਾ ਭਰਾ ਤੁਹਾਨੂੰ 700 ਰੁਪਏ ਦੇ ਵਿੱਚ ਐਮਬ੍ਰੋਇਡਰੀ ਵਰਕ ਦੇਗਾ। ਦਸੂਤੀ ਦਾ ਵਰਕ, ਹੱਥ ਦਾ ਵਰਕ ਕੀਤਾ ਹੋਇਆ ਜੇ, ਬਹੁਤ ਸੋਹਣਾ, ਬਹੁਤ ਪਿਆਰਾ, ਫੁੱਲ ਫਲੈਜ 2.5 ਮੀਟਰ ਫੁੱਲ ਪਿਓਰ ਦਾ ਦੁਪੱਟਾ ਜੇ। ਹੁਣ ਗਿਣੀ ਜਾਇਓ ਇਹਦੇ ਵਿੱਚ ਕਲਰ, ਇਹਦੇ ਡਿਜ਼ਾਈਨ। ਮੈਂ ਕਹਿੰਦਾ ਜਿਹੜਾ ਵੀ ਡਿਜ਼ਾਈਨ, ਜਿਹੜੀ ਮੇਰੀ ਮਾਂ ਨੂੰ, ਜਿਹੜੀ ਮੇਰੀ ਵੱਡੀ ਭੈਣ ਨੂੰ, ਜਿਹਨੂੰ ਵੀ ਪਸੰਦ ਆਵੇ, ਮਿੰਟ ਲਾਣਾ ਜੇ ਸਕਰੀਨਸ਼ਾਟ ਲੈਣ ਲੱਗਿਆਂ, ਕਿਉਂਕਿ ਸਿੰਗਲ ਸਿੰਗਲ ਕਲਰ ਆਣੇ, ਸਿੰਗਲ ਸਿੰਗਲ ਡਿਜ਼ਾਈਨ ਆਉਣੇ ਜੇ। ਹੁਣ ਕਲਰ ਗਿਣੀ ਜਾਇਓ, ਜਿਹੜਾ ਜਿਹਨੂੰ ਪਸੰਦ ਆਂਦਾ ਜੇ, ਨੀਚੇ ਨੰਬਰ ਹਾਈਲਾਈਟ ਹੋ ਰਿਹਾ, ਉਹਦੇ ਉੱਤੇ ਤੁਸੀਂ ਮੈਨੂੰ WhatsApp ਕਰਨਾ ਜੇ ਸਕਰੀਨਸ਼ਾਟ, ਠੀਕ ਆ ਜੀ। ਡਿਜ਼ਾਈਨ ਗਿਣੀ ਜਾਇਓ, ਡਿਜ਼ਾਈਨ ਮੈਂ ਰੱਖ ਰਿਹਾ। ਫੁੱਲ ਪਿਓਰ ਦਾ 2.5 ਮੀਟਰ ਫੁੱਲ ਪਿਓਰ ਸ਼ਿਫੋਨ ਦਾ ਦੁਪੱਟਾ ਜੇ। ਮੈਂ ਕਹਿੰਦਾ ਬੀਬੀਆਂ ਖੁਸ਼ ਹੋ ਜਾਣਗੀਆਂ, ਮਾਵਾਂ ਖੁਸ਼ ਹੋ ਜਾਣਗੀਆਂ, ਸੱਸਾਂ ਖੁਸ਼ ਹੋ ਜਾਣਗੀਆਂ, ਦਰਾਣੀਆਂ ਖੁਸ਼ ਹੋ ਜਾਣਗੀਆਂ, ਜਠਾਣੀਆਂ ਖੁਸ਼ ਹੋ ਜਾਣਗੀਆਂ, ਨਨਾਣ ਖੁਸ਼ ਹੋਏਗੀ, ਭਰਜਾਈ ਵੀ ਖੁਸ਼ ਹੋਏਗੀ। ਦੁਪੱਟਾ ਬੜਾ ਸੋਹਣਾ ਜੇ, ਡਿਜ਼ਾਈਨ ਬੜੇ ਪਿਆਰੇ, ਬਹੁਤ ਹੀ ਸੋਹਣੇ ਸਿਲੈਕਟਡ ਡਿਜ਼ਾਈਨ ਆ। ਗਿਣੀ ਜਾਓ ਡਿਜ਼ਾਈਨ ਬੜੇ ਪਿਆਰੇ, ਬੜੇ ਬਹੁਤ ਹੀ ਸੋਹਣੇ। ਚੈੱਕ ਕਰੋ ਡਿਜ਼ਾਈਨ, ਗਿਣੀ ਜਾਓ ਡਿਜ਼ਾਈਨ। ਤੇ ਮੈਂ ਕਹਿੰਦਾ ਤੁਸੀਂ ਗਿਣਦੇ ਥੱਕ ਜਾਣਾ ਜੇ, ਪਰ ਇੱਧਰ ਤੁਹਾਡੇ ਭਰਾ ਕੋਲ ਨਾ ਡਿਜ਼ਾਈਨ ਨਹੀਂ ਜੇ ਖਤਮ ਹੋਣੇ। ਚੈੱਕ ਕਰੋ ਡਿਜ਼ਾਈਨ, ਜਿਹੜਾ ਜਿਹਨੂੰ ਪਸੰਦ ਆਂਦਾ ਜੇ ਜਲਦੀ ਜਲਦੀ ਸਕਰੀਨਸ਼ਾਟ ਕਰਿਓ ਤੇ ਜਲਦੀ ਜਲਦੀ ਸੈਂਡ ਕਰਿਓ। ਚੈੱਕ ਕਰੋ ਡਿਜ਼ਾਈਨ, ਗਿਣੀ ਜਾਓ ਡਿਜ਼ਾਈਨ, ਗਿਣੀ ਜਾਓ, ਮੈਂ ਕਹਿੰਦਾ ਭਰਮਾਰ ਲਾਤੀ ਜੇ। ਆਹ ਲੋ, ਵਾਈਟ ਐਮਬ੍ਰੋਇਡਰੀ ਵੀ ਆ ਗਈ ਜੇ, ਵਾਈਟ ਵਰਕ ਦੇ ਵਿੱਚ ਵੀ ਆਏਗਾ, ਬਹੁਤ ਸੋਹਣਾ ਡਿਜ਼ਾਈਨ, ਫੁੱਲ ਫਲੈਜ ਫਿਨਿਸ਼ਿੰਗ ਦੇ ਵਿੱਚ ਕੰਮ ਕੀਤਾ ਹੋਇਆ, ਠੀਕ ਹੈ ਜੀ। ਹੁਣ ਡਿਜ਼ਾਈਨ ਹੋਰ ਗਿਣਿਓ, ਚੈੱਕ ਕਰੋ, ਡਿਜ਼ਾਈਨ ਆ ਗਏ ਜੇ। ਇੱਧਰ ਵੇਖੋ ਕਿਆਮਤ ਡਿਜ਼ਾਈਨ, ਇੱਧਰ ਵੇਖੋ ਵਾਈਟ ਤੇ ਵਾਈਟ, ਕਿਆਮਤ ਚੀਜ਼ ਹੈ, ਕਿਆਮਤ ਚੀਜ਼। ਮੈਂ ਕਹਿੰਦਾ ਰੂਹ ਖੁਸ਼ ਹੋ ਜਾਏਗੀ ਜਿਹੜੀ ਵੀ ਮੇਰੀ ਭੈਣ ਮਾਂ ਦੁਪੱਟਾ ਲਏਗੀ। ਵੇਖੋ ਡਿਜ਼ਾਈਨ, ਗਿਣੀ ਜਾਓ ਡਿਜ਼ਾਈਨ, ਗਿਣੀ ਜਾਓ ਆਰਟੀਕਲ। ਇੱਧਰ ਵੇਖੋ, ਕਿਆਮਤ, ਕਿਆਮਤ, ਕਿਆਮਤ ਹੋ ਗਈ ਜੇ। ਡਿਜ਼ਾਈਨ ਵੇਖੋ, ਜਿਹਨੂੰ ਜਿਹੜਾ ਪਸੰਦ ਆਂਦਾ ਮਿੰਟ ਲਾਇਓ ਸਕਰੀਨਸ਼ਾਟ ਲੈਣ ਲੱਗਿਆਂ, ਕਿਉਂਕਿ ਸਿੰਗਲ ਸਿੰਗਲ ਪੀਸ ਹੈ, ਸਿੰਗਲ ਸਿੰਗਲ ਕਲਰ ਨੇ। ਜਲਦੀ ਤੋਂ ਜਲਦੀ ਆਰਡਰ ਕਰਿਓ। ਡਿਜ਼ਾਈਨ ਬੜੇ ਪਿਆਰੇ ਜੇ, ਡਿਜ਼ਾਈਨ ਬਹੁਤ ਹੀ ਸੋਹਣੇ, ਬਹੁਤ ਸਿਲੈਕਟਡ ਜੇ ਡਿਜ਼ਾਈਨ ਹੈਗੇ ਜੇ। ਚੈੱਕ ਕਰੀ ਜਾਓ। ਇੱਧਰ ਵੇਖੋ, ਵਾਈਟ ਤੇ ਵਾਈਟ, ਫੇਵਰੇਟ ਕਲਰ ਸਾਰਿਆਂ ਦਾ। ਫੁੱਲ ਪਿਓਰ ਸ਼ਿਫੋਨ ਦਾ ਦੁਪੱਟਾ, ਪ੍ਰਾਈਸ ਸਿਰਫ 700 ਰੁਪਏ, 2.5 ਮੀਟਰ ਲੈਂਥ ਦੇ ਵਿੱਚ ਦੁਪੱਟਾ ਆਏਗਾ। ਕਲਰ ਵੇਖੋ, ਕੰਬੀਨੇਸ਼ਨ ਚੈੱਕ ਕਰੋ। ਕਾਰੀਗਰ ਨੇ ਤੇ ਦੁਪੱਟੇ 'ਚ ਜਾਨ ਪਾਤੀ ਐਮਬ੍ਰੋਇਡਰੀ ਕਰਕੇ। ਵੇਖੋ ਡਿਜ਼ਾਈਨ ਸਿਲੈਕਟਡ, ਕਲਰ ਕੰਬੀਨੇਸ਼ਨ ਬੜੇ ਪਿਆਰੇ, ਬਹੁਤ ਸੋਹਣੇ, ਬਹੁਤ ਸੋਹਣੇ, ਬਹੁਤ ਸੋਹਣੇ। ਜੀ ਦੋਸਤੋ, ਕਿੱਦਾਂ ਦੇ ਲੱਗੇ ਡਿਜ਼ਾਈਨ, ਕਿੱਦਾਂ ਦੇ ਲੱਗੇ ਆਰਟੀਕਲ? ਮੇਰੇ ਤੇ ਮੈਂ ਕਹਿੰਦਾ ਬਹੁਤ ਹੀ ਫੇਵਰੇਟ ਕਲਰ ਹੈਗੇ ਨੇ ਸਾਰੇ ਹੀ, ਮੈਂ ਆਪਣੇ ਫੇਵਰੇਟ ਕਲਰ ਕਰਵਾਏ ਨੇ ਐਮਬ੍ਰੋਇਡਰੀ ਦੇ ਵਿੱਚ। ਵੇਖੋ ਡਿਜ਼ਾਈਨ ਕਿੰਨੇ ਪਿਆਰੇ ਹੈਗੇ ਜੇ, ਸਿਲੈਕਟਡ ਡਿਜ਼ਾਈਨ ਆ, ਸਿਲੈਕਟਡ ਜੇ ਆਰਟੀਕਲ ਆ, ਠੀਕ ਆ। ਸਿੰਗਲ ਸਿੰਗਲ ਆਣਾ ਜੇ, ਇੱਕ ਦੇ ਨਾਲ ਦਾ ਦੂਜਾ ਨਹੀਂ ਜੇ ਰਿਪੀਟ ਹੋਣਾ। ਇਹ ਨਾ ਕਿ ਉਹ ਦਰਾਣੀ ਜਠਾਣੀ ਸੇਮ ਪਾਣਾ ਜੇ, ਤੇ ਮੈਂ ਕਹਿੰਦਾ ਕੁੜਮਣੀ ਕੁੜਮਣੀ ਸੇਮ ਪਾਣਾ ਜੇ।
ਠੀਕ ਹੈ ਜੀ। ਡਿਜ਼ਾਈਨ ਸਿਲੈਕਟ ਕਰਕੇ ਸਕਰੀਨਸ਼ਾਟ, ਨੀਚੇ ਨੰਬਰ ਹਾਈਲਾਈਟ ਹੋ ਰਿਹਾ ਵਾ, ਉਹਦੇ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਕਰੋ। ਔਰ ਹਾਂ, ਅਗਰ ਸਾਡੀ ਵੀਡੀਓ, ਸਾਡੇ ਡਿਜ਼ਾਈਨ, ਆਰਟੀਕਲ ਕੁਝ ਪਸੰਦ ਆਂਦਾ, ਵੀਡੀਓ ਵੀ ਪਸੰਦ ਆਈ, ਕੁਝ 1% ਕੋਈ ਚੀਜ਼ ਸਾਡੀ ਵੀਡੀਓ 'ਚ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਕਰਕੇ ਜਰੂਰ ਜਾਇਓ। ਹੋਰ ਇਦਾਂ ਦੇ ਡਿਜ਼ਾਈਨ ਵੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ, ਲੈ ਕੇ ਆਂਦੇ ਰਵਾਂਗੇ ਇਦਾਂ ਦੇ ਹੋਰ ਨਵੇਂ ਡਿਜ਼ਾਈਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have a nice day. ਸਤਿ ਸ਼੍ਰੀ ਅਕਾਲ ਜੀ।